ਲੈ ਜੀ ਬਾਈ। ਲੋ ਜੀ ਮਿੱਤਰੋ, ਰੋਪੜ ਮੰਡੀ ਦੇ ਵਿੱਚ ਵੀ ਬਾਈ ਝੋਨੇ ਦੀ ਆਮਦ ਆਉਣੀ ਸ਼ੁਰੂ ਹੋ ਗਈ। ਹਜੇ ਤੱਕ ਬੋਲੀ ਤਾਂ ਹੋਈ ਨਹੀਂ ਬਾਈ, ਜਿਹੜੀਆਂ ਕੋਈ ਆਵਾਜ਼ ਨਹੀਂ ਹੈਗੀ ਬਾਈ ਟਰੈਕਟਰ ਦੀ। ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਬਾਈ, ਹੁਣ ਸੀਜ਼ਨ ਦਾ ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ। ਟਰੈਕਟਰ ਆਪਾਂ ਕੱਲ੍ਹ ਵੀ ਦਿੱਤਾ ਇੱਕ, ਮਹਾਰਾਜ ਦੀ ਕਿਰਪਾ ਨਾਲ ਅੱਜ ਫੇਰ ਦਿੱਤਾ ਇੱਕ 855। ਤੇ ਇਹਦਾ ਟਰੈਕਟਰ ਆਪਣੇ ਬਲੌਗ ਵੀ ਪਾਏ ਸੀ ਬਾਈ। ਮਾਡਲ ਤੁਸੀਂ ਦੇ ਹਿਸਾਬ ਨਾਲ ਆਪਾਂ ਤੁਸੀਂ ਦੱਸਿਆ, ਆਹ ਮਾਡਲ ਹੈਗਾ ਬਾਈ 8 ਏ, ਠੀਕ ਹੈ ਜੀ। ਤਾਂ ਕੰਡੀਸ਼ਨ ਟਰੈਕਟਰ ਦੀ ਜੇ ਆਪਾਂ ਕੰਪੇਅਰ ਕਰੀਏ ਤਾਂ 13, 14, 15 ਮਾਡਲ ਨੂੰ ਵੀ ਫੇਲ ਕਰਦੀ ਆ। ਹੋਰ ਛੋਟੇ ਵੀਰੇ?
ਵਧੀਆ ਵੀਰੇ, ਵਧੀਆ, ਐਨ ਵਧੀਆ।
ਠੀਕ ਠਾਕ ਆ?
ਚੜ੍ਹਦੀ ਕਲਾ।
ਓਕੇ ਰਿਪੋਰਟਾਂ?
ਓਕੇ, ਜਮਾਂ ਹੀ ਓਕੇ।
ਠੀਕ ਆ। ਗਰਮੀ ਥੋੜ੍ਹੀ ਜ਼ਿਆਦਾ ਹੈ ਨਾ?
ਗਰਮੀ ਬਹੁਤ ਹੋਈ ਵੀ ਆ ਬਾਈ।
ਗਰਮੀ ਜ਼ਿਆਦਾ ਬਾਈ।
ਮਹੀਨਾ ਆ ਗਿਆ ਬਾਈ।
ਹਾਂ।
ਗਰਮੀ ਦੇ ਰਿਕਾਰਡ ਕਾਇਮ ਹੋਏ
ਹੋਰ ਬਾਈ, ਮੈਂ ਗਰਮੀ ਵੱਧ ਮੰਨਦਾ ਬਾਈ ਸਾਡਾ ਥੋੜ੍ਹੀ ਜਿਹੀ। ਇਹ ਮੁੰਡਾ ਉਹ ਵੀ ਪਹਿਲਾਂ ਏਸੀ 'ਚ ਰਹਿੰਦਾ ਤਾ ਬਾਈ, ਚੰਡੀਗੜ੍ਹ ਮੋਹਾਲੀ। ਹੈਂ?
ਫਰਕ ਪੈ ਜਾਂਦਾ ਵਾ।
ਹੁਣ ਥੋੜ੍ਹੀ ਜਿਹੀ ਗਰਮੀ ਮੰਨਦਾ ਬਾਈ। ਆਹ ਟਰੈਕਟਰ ਦਿੱਤਾ ਆਪਾਂ ਨੇ, 8 ਮਾਡਲ, ਕੰਡੀਸ਼ਨ ਚੈੱਕ ਕਰੋ ਤੁਸੀਂ ਟਰੈਕਟਰ ਦੀ, ਠੀਕ ਹੈ ਜੀ। ਟਾਇਰ ਚੈੱਕ ਕਰੋ, ਰਿਮ ਚੈੱਕ ਕਰੋ ਟਰੈਕਟਰ ਦੇ, ਠੀਕ ਹੈ ਜੀ। ਉਹਦੇ ਬਾਅਦ ਚੈੱਕ ਕਰੋ ਮਗਰਾੜ, ਠੀਕ ਹੈ ਜੀ। ਕਹਿਣ ਦਾ ਭਾਵ ਵੀ ਆਪਾਂ ਕਹਿ ਦਿੰਦੇ ਹਾਂ ਵੀ ਮਾਡਲ ਹੈ ਨਾ ਜੀ, ਮਾਡਲ ਦੇ ਜੇ ਲਾਈਏ ਤਾਂ 8 ਮਾਡਲ ਤੇ ਅਸੀਂ 11 ਮਾਡਲ ਟਰੈਕਟਰ ਵਿੱਚ ਉਹ ਵੀ ਇਹਦੇ ਮੂਹਰੇ ਅੱਧਾ ਸੀਗਾ ਬਾਈ ਟਰੈਕਟਰ ਕੰਡੀਸ਼ਨ ਦਾ, ਠੀਕ ਹੈ ਜੀ। ਸਾਂਭ ਸੰਭਾਲ ਦਾ ਅਸੀਂ ਤਾਂ ਹੀ ਕਹਿੰਦੇ ਵੀ ਸਾਂਭ ਸੰਭਾਲ ਦਾ ਮੁੱਲ ਹੁੰਦਾ ਬਾਈ। ਰੋਪੜ ਨੰਬਰ ਸਾਡੇ ਰੋਪੜ ਦਾ PB 12 4222, ਠੀਕ ਹੈ ਜੀ। ਬਾਕੀ ਟਰੈਕਟਰ ਸਾਡੇ ਲੁਧਿਆਣੇ ਚੱਲਿਆ ਬਾਈ। ਤੁਹਾਨੂੰ ਹੋਰ ਗੱਲ ਦੱਸਦੇ ਆ ਬਾਈ, ਇੱਕ ਛਤਰੀ ਦੇਖੋ, ਛਤਰੀ ਦੇ ਅੰਦਰ ਵੀ ਨਾ ਬਾਈ ਨੇ ਜਦੋਂ ਲਿਆ ਟਰੈਕਟਰ, ਉੱਪਰ ਵੀ ਵਾਟਰਪ੍ਰੂਫ ਕਰੀ ਵੀ ਆ, ਥੱਲੇ ਕੱਪੜਾ ਜਮੀ ਨਵਾਂ ਲਾਇਆ ਵਾ। ਦੇਖੋ, ਉੱਪਰ ਤੇ ਪੱਲੀ ਪਾ ਕੇ ਵੀ ਛਤਰੀ ਖਰਾਬ ਨਾ ਹੋਵੇ, ਪੂਰਾ ਪੱਕਾ ਕੰਮ ਕਰਿਆ ਹੋਇਆ। ਤੇ ਲੋ ਜੀ, ਆਹ ਵੀਰਾਂ ਨੇ ਟਰੈਕਟਰ ਲਿਆ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਬਾਈ ਜੀ ਆਪਾਂ?
ਬਾਈ ਕੁਹਾੜੇ ਤੋਂ।
ਕੁਹਾੜੇ ਤੋਂ ਜੀ।
ਹਾਂਜੀ।
ਲੁਧਿਆਣੇ 'ਚ ਪੈ ਗਏ ਸਮਝ ਲਓ।
ਹਾਂ, ਲੁਧਿਆਣੇ ਦੇ।
ਠੀਕ ਹੈ ਜੀ। ਕਾਹਦਾ ਕੰਮ ਹੈ ਜੀ ਆਪਣਾ?
ਆਪਣਾ ਖੇਤੀਬਾੜੀ ਦਾ।
ਅੱਛਾ, ਖੇਤੀਬਾੜੀ ਦੇ, ਠੀਕ ਹੈ ਜੀ। ਟਰੈਕਟਰ ਤੁਸੀਂ ਬੜੀ ਦੂਰੋਂ ਆਏ ਲੈਣ ਇੱਧਰ ਰੋਪੜੋਂ?
ਬਸ ਸਾਨੂੰ ਪਸੰਦ ਆ ਗਿਆ, ਅਸੀਂ ਆਏ ਸੀ।
ਅੱਛਾ ਜੀ, ਠੀਕ ਆ। ਆਹ ਬਾਈ, ਆ ਬਾਈ ਦਾ ਪਿੰਡ ਹਵਾਰਾ ਹੀ ਆ ਬਾਈ?
ਵਧੀਆ ਟਰੈਕਟਰ ਆ ਬੰਦੇ ਦਾ ਸਾਂਭਿਆ। ਹਾਂਜੀ, ਹਾਂ, ਹਵਾਰਾ।
ਠੀਕ ਆ, ਠੀਕ ਆ। ਬਾਈ ਨਾਲ ਸੀਗਾ ਕੱਲ੍ਹ, ਬਾਈ ਸੌਦਾ ਕਰ ਗਏ ਸੀ। ਬਾਈ ਟਰੈਕਟਰ ਵਧੀਆ?
ਠੀਕ ਹੈ।
ਬਾਈ ਇਹਨਾਂ ਨੂੰ ਗਾਰੰਟੀ ਦਿੱਤੀ ਆ ਬਾਈ 101% ਟਰੈਕਟਰ ਦੀ, ਵੀ ਕੋਈ ਕਮੀ ਪੇਸ਼ੀ ਹੋਈ ਬਾਈ ਅਸੀਂ ਬੈਠੇ ਆ, ਸਾਡੀ ਜ਼ਿੰਮੇਵਾਰੀ ਆ। ਠੀਕ ਆ ਬਾਈ, ਬਾਕੀ ਚੀਜ਼ ਵਧੀਆ ਬਾਈ। ਬਾਕੀ ਤੁਹਾਨੂੰ ਬਾਈ ਪਤਾ ਲੱਗ ਜਾਣਾ ਚਲਾਏ ਤੇ ਜੀ।
ਨਹੀਂ, ਨਹੀਂ, ਦੇਖ ਕੇ ਪਤਾ ਲੱਗਾ, ਬੰਦਾ ਸਾਂਭਿਆ ਹੋਇਆ ਟਰੈਕਟਰ ਜਿਹਨੇ ਵੀ ਤੁਹਾਡੇ ਕੋਲ ਆਇਆ।
ਨਾ ਨਾ, ਬਿਲਕੁਲ ਬਾਈ।
ਬਹੁਤ ਸਾਫ਼।
ਸਵਰਾਜ ਦੇ ਸ਼ੌਕੀਨ ਆ ਬਾਈ?
ਹਾਂਜੀ, ਹਾਂਜੀ।
ਠੀਕ ਆ, ਹੋਰ ਨਹੀਂ ਵਧੀਆ ਲੱਗਦਾ ਕੋਈ?
ਨਾ, ਸਾਡੇ ਕੋਲ ਮਹਿੰਦਰਾ ਵੀ ਹੈਗਾ ਅਰਜਨ।
ਅੱਛਾ, ਅੱਛਾ, ਮਹਿੰਦਰਾ ਵੀ ਹੈਗਾ, ਠੀਕ ਹੈ।
ਹੁਣ ਇਹ ਵੀ ਹੈਗਾ।
ਠੀਕ ਹੈ ਜੀ।
ਸਵਰਾਜ ਵੀ ਹੈਗਾ।
ਇਹ ਵੀ ਹੈਗਾ ਜੀ। ਠੀਕ ਹੈ ਜੀ। ਖੇਤੀਬਾੜੀ ਕਾਹਦੀ ਆਪਣੇ, ਨਾਰਮਲ ਕਰਦੇ ਕਿ ਕੁਝ ਹੋਰ ਸਭ?
ਨਹੀਂ, ਨਹੀਂ, ਨਾਰਮਲ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ।
ਮੁਬਾਰਕਾਂ ਤੁਹਾਨੂੰ ਜੀ।
ਹਾਂਜੀ, ਹਾਂ।
ਲਓ ਜੀ ਬਾਈ, ਤੇ ਬਾਈ ਨੇ ਕਹਿੰਦੇ ਸਾਨੂੰ ਪਸੰਦ ਆਇਆ ਬਾਈ ਟਰੈਕਟਰ। ਕੁਹਾੜੇ ਤੋਂ ਆਏ ਨੇ ਜੀ, ਲੁਧਿਆਣੇ ਦੇ ਵਿੱਚ ਹੀ ਪੈ ਗਿਆ ਸਮਝ ਲਓ। ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਇਹ ਫਸਟ ਓਨਰ ਹੈ, ਪਹਿਲੇ ਨਾਮ ਦਾ। ਟਰੈਕਟਰ ਦੀ ਫੁੱਲ ਇੰਸ਼ੋਰੈਂਸ, ਪਾਸ ਵੀ ਹੋਇਆ ਵਾ ਸੀਗਾ ਟਰੈਕਟਰ ਅੱਗੇ ਤੱਕ। ਠੀਕ ਹੈ ਜੀ। ਤੇ ਹਜੇ ਤੱਕ ਬਾਈ ਆ ਦੇਖ ਲਓ, ਲਿਫਟ ਦੇ ਪੰਪ ਪੁੰਪ ਸਭ ਕੁਝ ਨਾਲ ਦਾ ਸੀਗਾ ਟਰੈਕਟਰ ਦਾ। ਠੀਕ ਹੈ ਜੀ। ਰੰਗ ਰੂਪ ਟਰੈਕਟਰ ਦਾ ਬਹੁਤ ਸੋਹਣਾ ਦਾ, ਕਿਤੇ ਪਾਸੇ ਤੇ ਖਰਾਬ ਨਹੀਂ ਹੋਇਆ। ਸਿਰਫ ਇੱਕ ਰਿਮ ਦਾ ਰੰਗ ਥੋੜ੍ਹਾ ਜਿਹਾ ਉੜਿਆ ਵਾ, ਬਾਕੀ ਦਾ ਮੰਨ ਕੇ ਚਲੋ ਟਰੈਕਟਰ 100 ਆਨੇ ਹੀ ਪਿਆ। ਬਾਕੀ ਬਾਈ ਹੋਰ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਆ, ਤੁਹਾਨੂੰ ਪਤਾ ਹੈ, ਚੀਜ਼ ਆ ਜਾਂਦੀ ਆ, ਵਿਕ ਜਾਂਦੀ। ਸਾਨੂੰ ਜਿੰਨੇ ਵਿਕਦੇ ਆ ਉਨੇ ਬਾਈ ਲਿਆਉਣੇ ਵੀ ਪੈਂਦੇ ਲੱਭ ਕੇ। ਠੀਕ ਹੈ ਜੀ। ਜਿੱਦਾਂ ਆਪਣੇ ਕੋਲ ਹੁਣ ਕੱਲ੍ਹ ਵਿਕਿਆ, ਅੱਜ ਵਿਕਿਆ। ਟਰੈਕਟਰ ਕਈ ਵਾਰ ਮਿਲਦਾ ਨਹੀਂ ਵਧੀਆ ਮਾਰਕੀਟ ਦੇ ਵਿੱਚ। ਆਪਣੀ ਕੋਸ਼ਿਸ਼ ਹੁੰਦੀ ਵੀ ਆਪਾਂ ਵੀ ਟਰੈਕਟਰ ਵਧੀਆ ਲੈ ਕੇ ਆਈਏ, ਵਧੀਆ ਟਰੈਕਟਰ ਵੇਚਣੇ ਜ਼ਿਆਦਾ ਸੌਖੇ ਰਹਿੰਦੇ ਬਾਈ। ਆਵਾਜ਼ ਕਰੋ ਬਾਈ ਚੈੱਕ ਟਰੈਕਟਰ ਦੀ, ਆਵਾਜ਼ ਤੇ ਐਨ ਦਾਣੇ ਭੋਰਦਾ ਟਰੈਕਟਰ। ਦੁਨੀਆ ਦੀ ਆਵਾਜ਼ ਦੀ ਉਹ ਫੈਨ ਆ ਬਾਈ ਟਰੈਕਟਰ ਦੀ। ਠੀਕ ਹੈ ਜੀ। ਬਾਈ ਇਹੋ ਜਿਹੇ ਟਰੈਕਟਰ ਕਿਸੇ ਕੋਲ ਵਧੀਆ ਹੁੰਦੇ ਆ ਟਰੈਕਟਰ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ। ਆਪਾਂ ਨੂੰ ਕੋਸ਼ਿਸ਼ ਹੁੰਦੀ ਵੀ ਆਪਾਂ ਵਧੀਆ ਟਰੈਕਟਰ ਲੈ ਕੇ ਵੇਚੀਏ। ਆਹ ਟਰੈਕਟਰ ਆਪਾਂ ਨੇ ਮਹਿੰਗਾ ਲਿਆ ਸੀ ਜ਼ਰੂਰ, ਵਿਕਿਆ ਵੀ ਆਪਣਾ ਵਧੀਆ ਰੇਟ 'ਚ ਆ। ਠੀਕ ਹੈ ਜੀ। ਬਾਈ ਇਹਨਾਂ ਨੂੰ ਵੀ ਟਰੈਕਟਰ ਪੂਰਾ ਪਸੰਦ ਆਇਆ। ਵਧੀਆ ਚੀਜ਼ ਦੇ ਕੇ ਬਾਈ ਜ਼ਿਮੀਂਦਾਰ ਨੂੰ ਸਾਡੀ ਵੀ ਤਸੱਲੀ ਹੈ। ਠੀਕ ਹੈ ਜੀ। ਟਰੈਕਟਰ ਦਾ ਆਇਲ ਪ੍ਰੈਸ਼ਰ ਮੀਟਰ ਦੇਖੋ, ਟਰੈਕਟਰ ਓਰੀਜਨਲ ਚੱਲਿਆ ਵਾ, ਜੈਨੂਅਨ ਸਾਰਾ ਕੁਝ। ਬਾਈ ਦਾ ਪਿੰਡ ਬੜਾ ਹਵਾਰਾ ਹੈ, ਜਗਤਾਰ ਸਿੰਘ ਹਵਾਰੇ ਵਾਲਾ ਜੀ। ਤੇ ਉੱਥੇ ਬਾਈ ਸ਼ੈੱਡਾਂ ਦਾ ਕੰਮ ਕਰਦਾ, ਸ਼ੈੱਡ ਸ਼ੁੱਡ ਪਾਉਣ ਦਾ। ਬਾਈ ਨੇ ਕਹਿੰਦੇ ਸੀ ਟਾਇਰ ਪਵਾ ਕੇ ਲੈ ਕੇ ਆਣਾ ਮੁਰਲੇ, ਕਹਿੰਦੇ ਬੜੇ ਪਾਉਣੇ ਆ ਇਹਨੂੰ, ਟਾਇਰ ਛੋਟੇ ਆ। ਬਾਕੀ ਚਲੋ ਆਪਣੀ ਆਪਣੀ ਇੱਛਾ ਹੁੰਦੀ ਆ ਹਰੇਕ ਦੀ ਬਾਈ, ਠੀਕ ਨੀ ਜੀ। ਤੇ ਵਾਧਾ ਕਰੇ ਬਾਈ ਇਹਨਾਂ ਨੂੰ ਟਰੈਕਟਰ। ਬਾਈ ਨੇ ਫੋਰਚੂਨਰ ਕਾਰ ਚ ਆਏ ਹੋਏ ਆ ਬਾਈ। ਫੋਰਚੂਨਰ ਵੀ ਬਾਈ ਇਹਨਾਂ ਨੇ ਨਵੀਂ ਓ ਕਢਾਈ ਵੀ ਲੱਗਦਾ ਬਾਈ, ਟਾਇਰ ਟੂਰ ਜਮਾਂ ਹੀ ਨਵੇਂ, ਉੱਚਾ ਮਾਡਲ ਦੀ ਗੱਡੀ ਆ। ਤੇ ਬਾਕੀ ਬਾਈ ਅੱਜ ਸਾਡੇ ਇੱਧਰ ਸੋਨਾਲੀਕਾ ਵਾਲਿਆਂ ਵੱਲ ਵੀ ਟੈਂਟ ਟੁੰਟ ਲੱਗੇ ਹੋਏ ਆ, ਪੁੱਛਦੇ ਕਿਆ ਹਿਸਾਬ ਆ ਉੱਧਰ। ਲੈ ਜੀ ਬਾਈ। 2-4 ਦਿਨ ਤੱਕ ਇੱਧਰ ਡਿਲੀਵਰੀ ਹੋ ਜਾਣੀ ਬਾਈ। ਠੀਕ ਹੈ ਜੀ। ਢੇਰੀਆਂ ਆਈਆਂ ਕੱਲ੍ਹ ਪਰਸੋਂ ਦੀਆਂ, ਉਦਾਂ ਹੀ ਪਈਆਂ ਹਜੇ। ਠੀਕ ਹੈ, ਪਹਿਲੀ ਤਰੀਕ ਨੂੰ ਕਹਿ ਰਹੇ ਆ ਵੀ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ। ਬਾਕੀ ਬਾਈ ਆਉਣ ਲੱਗ ਗਿਆ ਟਰਾਲਾ ਬਾਈ, ਮੇਰੇ ਹਿਸਾਬ ਨਾਲ ਹੋਊਗਾ 18-19 ਫੁੱਟ ਆਰਾਮ ਨਾਲ। ਇੱਕ ਤੁਹਾਨੂੰ ਟਰੈਕਟਰ ਦਿਖਾਉਣਾ ਆਪਾਂ ਨੇ 275। ਤੇ ਲੋ ਜੀ ਬਾਈ, ਆਪਣੇ ਕੋਲ 275 ਆਇਆ, 99 ਮਾਡਲ, TU model ਆ ਬਾਈ ਇਹ। ਇਹ ਆਪਣੇ ਹਾਈ ਸਪੀਡ ਦੇ ਵਿੱਚ ਆਏ ਦੇ ਬਾਈ, TU model. ਬਾਕੀ ਟਰੈਕਟਰ ਸਾਰਾ ਓਰੀਜਨਲ ਆ ਬਾਈ, ਅਜੇ ਧੋਤਾ ਨਹੀਂ ਹੈਗਾ ਟਰੈਕਟਰ ਨੂੰ, ਕੁਝ ਨਹੀਂ ਕਰਿਆ।
ਰਮੀ ਮਾੜੀ ਮਾਰ ਤਾ ਰੇਸ ਟਰੈਕਟਰ ਨੂੰ। ਟਰੈਕਟਰ ਦੀ ਬਾਈ ਸਭ ਤੋਂ ਖਾਸੀਅਤ ਹੈ ਜਿਹੜੀ ਆਹ ਵੀ ਇਹਦੀ ਜਮਾਂ ਆਵਾਜ਼ ਨਹੀਂ ਹਿੱਸੇ ਹੁੱਸੇ ਦੀ। ਇੰਜਣ ਗੇਅਰ ਦਾ ਫੁੱਲ ਕਾਇਮ ਹੈ, ਕੋਈ ਬਲੋ ਨਹੀਂ ਹੈਗੀ ਟਰੈਕਟਰ ਦੀ, ਕੋਈ ਕੁਛ ਨਹੀਂ ਹੈਗੀ ਬਾਈ। ਮਾਰ ਮਾੜੀ ਰੇਸ ਦੁਬਾਰਾ। ਬਾਕੀ ਮੁਰਲੇ ਟਾਇਰ ਤਾਂ ਬਾਈ ਟਰੈਕਟਰ ਦੇ ਹੈਗੇ ਆ 70 75 ਪੈਸੇ। ਬਸ ਬਸ ਬਸ। ਠੀਕ ਆ ਜੀ, ਰਿੰਮਾ ਰੂਮਾ ਦਾ ਰੰਗ ਦੇ ਲਓ ਜੀ। ਟਰੈਕਟਰ ਬਾਈ ਧੋਤਾ ਨਹੀਂ ਹੈਗਾ, ਕੁਛ ਨਹੀਂ ਕਰਿਆ। ਹੁੱਕ ਐਨ ਵਧੀਆ ਪਾਈ ਹੋਈ ਹੈ, ਹੈਵੀ ਚੱਲਵੀਂ ਹੁੱਕ। ਠੀਕ ਹੈ ਜੀ। ਬਾਕੀ ਚਲਾਈ ਚਲੂਈ ਦੇ ਟਰੈਕਟਰ ਦੀ ਬਹੁਤ ਸਾਫ਼ ਹੈ ਬਾਈ। ਤੁਸੀਂ ਆਵਾਜ਼ ਇਹ ਦੇਖ ਲਓ ਟਰੈਕਟਰ ਦੀ, ਕਿੰਨੀ ਸਾਇਲੈਂਟ ਜਿਹੀ ਆਵਾਜ਼ ਆ। ਠੀਕ ਹੈ ਜੀ। ਬਾਕੀ ਧੋਤੇ ਦੇ ਦਾ ਰੰਗ ਨੂੰ ਸੋਹਣਾ ਨਿਕਲ ਆਉਣਾ ਬਾਈ ਇਹਦੇ ਪਰ, ਜੇ ਮਿਹਨਤ ਜੀ ਕਰ ਲਈ ਮਾੜੀ ਹਜੇ, ਕਿਉਂਕਿ ਅੱਜੇ ਆਇਆ ਆਪਣੇ ਕੋਲ। ਠੀਕ ਹੈ ਜੀ। ਮਗਰਾੜਾਂ ਤੇ ਤੇ ਟੈਂਕੀ ਤੇ ਬਾਈ ਟੇਪ ਹੋਈ ਹੋਈ ਆ। ਬਾਕੀ ਰੰਗ ਸਾਰਾ ਨਾਲ ਦਾ ਹੈ, 99 ਮਾਡਲ ਆ, ਨੰਬਰ HR ਹੈ ਬਾਈ। ਤੇ ਆਪਾਂ ਜਾਇਜ਼ ਰੇਟ ਤੇ ਟਰੈਕਟਰ ਦੇ ਦੇਣਾ 1.25 ਲੱਖ ਰੁਪਏ ਦਾ, ਜਿਹਨੇ ਲੈਣਾ ਹੋਇਆ। ਠੀਕ ਹੈ, ਟਰੈਕਟਰ ਨੂੰ ਤਸੱਲੀ ਕਰ ਲਿਓ, ਕੋਈ ਆਵਾਜ਼ ਹੋਈ, ਬਲੋ ਹੋਈ ਬਾਈ ਦਾ ਫੁੱਲ ਗਾਰੰਟੀ ਹੈ ਟਰੈਕਟਰ ਦੀ। ਠੀਕ ਹੈ ਜੀ। ਤੇ ਕਈ ਸਾਰੇ ਵੀਰਾਂ ਦੇ ਫੋਨ ਆਏ ਵੇ ਤੇ ਬਾਈ ਜਾਇਜ਼ ਰੇਟ ਵਾਲਾ ਟਰੈਕਟਰ ਲੈਣਾ ਕੋਈ 275 475, ਤਾਂ ਮੇਰਾ ਵੀਰ ਦੇਖ ਲਿਓ ਬਾਈ। ਠੀਕ ਹੈ ਜੀ। ਤੇ ਬਾਕੀ ਥੋੜ੍ਹਾ ਬਹੁਤਾ ਮਾਣ ਤਾਣ ਮੌਕੇ ਤੇ ਕਰ ਦਾਂਗੇ ਜੀ ਆਪਾਂ। ਠੀਕ ਹੈ। ਬਾਕੀ 2-3 ਦਿਨ ਤੱਕ ਬਾਈ ਪੂਰੀਆਂ ਰੌਣਕਾਂ ਲੱਗ ਜਾਣੀਆਂ ਰੋਪੜ ਮੰਡੀ ਦੇ ਵਿੱਚ ਐਨ। ਉਹ ਉਧਰ ਢੇਰੀਆਂ ਬਹੁਤ ਆਈਆਂ ਹੋਈਆਂ ਬੰਟੀ ਆੜਤੀ ਵੱਲ ਬਾਈ, ਦੇਖੋ ਧਿਆਨ ਨਾਲ। ਤੇ ਰਮੀ ਠੀਕ ਹੈ ਚਲਾਈ ਚਲੂਈ ਟਰੈਕਟਰ ਦੀ?
ਚਲਾਈ ਬਹੁਤ ਵਧੀਆ ਬਾਈ, ਇੰਜਣ ਬਹੁਤ ਸੈੱਟ ਹੈ ਇਹਦਾ।
ਕਿਆ ਕਹਿਣਾ?
ਮੈਂ ਇੰਜਣ ਬਹੁਤ ਸੈੱਟ ਹੈ, ਚਲਾਈ ਬਹੁਤ ਵਧੀਆ।
ਇੰਜਣ ਵਧੀਆ, ਟਰੈਕਟਰ ਦੀ ਆਵਾਜ਼ ਦੱਸਦੀ ਆ।
ਆਵਾਜ਼ ਦੱਸਦੀ, ਆਵਾਜ਼ ਬਹੁਤ ਘੱਟ ਹੈ, ਸਾਇਲੈਂਟ ਹੈ ਜਮਾਂ ਹੀ।
ਹਾਂ ਹਾਂ ਬਾਈ, ਰਿੰਮਾ ਰੂਮਾ ਦਾ ਰੰਗ ਦੇਖੋ, ਐਨ ਬਹੁਤ ਸੋਹਣਾ ਪਿਆ ਟਰੈਕਟਰ ਦਾ। ਠੀਕ ਹੈ ਜੀ। ਇਹ ਜਿਹੜੇ TU model ਹੈ ਇਹਨਾਂ ਦੀ ਬਾਈ ਥੋੜ੍ਹਾ ਜਿਹਾ ਪਾਵਰ ਦਾ ਵੀ ਫਰਕ ਤਾਂ, ਇਹਨਾਂ ਦੀ ਲਿਫਟ ਦਾ ਵੀ ਫਰਕ ਤਾਂ ਟਰੈਕਟਰ ਦਾ। ਇਹ ਜਿਹੜੇ 97 98 ਤੱਕ ਆਏ ਆ, ਉਹ ਥੋੜ੍ਹਾ ਜਿਹਾ ਟਰੈਕਟਰ ਦਾ ਮਤਲਬ ਕਿ ਹੋਰ ਚੀਜ਼ ਤੀ, ਜਿਹੜੇ ਇਹ ਆਏ 99 ਚ ਇਹ ਚੀਜ਼ ਹੋਰ ਤੀ। ਸਟਿੱਕਰ ਥੋੜ੍ਹੇ ਫਿੱਕੇ ਪਏ ਹੋਏ ਆ, ਦੇਖੋ ਪੁਰਾਣੇ ਸਟਿੱਕਰ ਨਾਲ ਦੇ। ਠੀਕ ਆ ਬਾਈ। ਤੇ ਦੇਖ ਲਿਓ ਮੇਰਾ ਵੀਰ, ਕੋਈ ਵੀ ਚਾਹਵਾਨ ਸੱਜਣ ਹੋਇਆ ਬਾਈ। ਬਾਕੀ ਰੇਟ ਆਪਾਂ ਤੁਹਾਨੂੰ ਦੱਸਤਾ। ਬਾਕੀ ਟਰੈਕਟਰ ਓਕੇ ਐਨ, ਐਲ ਉਲ ਪ੍ਰੈਸ਼ਰ ਪੂਰਾ ਐਨ ਬਾਈ ਟਰੈਕਟਰ ਦਾ। ਠੀਕ ਹੈ ਜੀ। ਤੇ ਬੈਟਰੀ ਬੂਟਰੀ ਓਕੇ ਆ ਸਾਰਾ ਕੁਝ। ਆਹ ਦੇਖੋ ਬਾਈ ਐਲ ਪ੍ਰੈਸ਼ਰ, ਸਭ ਤੋਂ ਮੇਨ ਚੀਜ਼ ਹੁੰਦੀ ਬਾਈ ਐਲ ਪ੍ਰੈਸ਼ਰ। ਠੀਕ ਹੈ ਜੀ। ਬਾਕੀ ਮਾੜਾ ਮੋਟਾ ਬਾਈ ਹਲਕਾ ਫੁਲਕਾ ਜਿੱਦਾਂ ਸੀਟ ਕਵਰ ਪੈਣੇ ਆ, ਛਤਰੀ ਆਪਣੇ ਕੋਲ ਹੈਗੀ, ਜੇ ਛਤਰੀ ਖਬਰ ਆਪਾਂ ਲਾ ਵੀ ਦਈਏ ਟਰੈਕਟਰ ਨੂੰ। ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਬਾਈ ਸਾਰੇ ਪੁਰਾਣੇ ਖੜੇ ਆ ਸਟਾਕ 'ਚ, ਆਪਾਂ ਨੇ ਆਲਰੇਡੀ ਦਿਖਾਇਆ ਹੋਇਆ ਆਪਣਾ ਸਟਾਕ ਜਿਹੜਾ ਜਿਹੜਾ ਖੜਾ ਹੈ। ਕਿਸੇ ਨੇ ਕੋਈ ਹੋਰ ਟਰੈਕਟਰ ਵੀ ਲੈਣਾ ਤਾਂ ਵੀ ਕੰਟੈਕਟ ਕਰ ਲਿਓ ਬਾਈ ਜੀ। ਠੀਕ ਹੈ ਜੀ। ਤੇ 475 ਦੇ ਕਈਆਂ ਦੇ ਬਾਈਆਂ ਦੇ ਫੋਨ ਆਏ ਪਏ ਤੇ ਬਾਈ 475 ਫਿਲਹਾਲ ਟਰੈਕਟਰ ਮਿਲਦੇ ਆ ਬਾਈ, ਰੇਟ ਬਹੁਤ, ਕਿਉਂਕਿ ਸੀਜ਼ਨ ਸ਼ੁਰੂ ਹੋ ਗਿਆ ਬਾਈ। ਠੀਕ ਹੈ ਜੀ।
ਇੱਕ ਦਿਨ ਥੋੜ੍ਹੇ ਦਿਨ ਪਹਿਲਾਂ ਵੀ ਆਪਣੇ ਕੋਲ ਆਏ ਸੀ ਇਹਦੇ ਨਾਲ ਦਾ ਟਰੈਕਟਰ, ਉਹ ਸਾਤੋਂ ਗੁੱਜਰ ਵੀਰ ਲੈ ਗਏ ਸੀਗੇ ਟਰੈਕਟਰ, ਵਿੱਚ ਫੋਰਡ ਦੇ ਗਏ ਸੀਗੇ, ਉਹ ਵੀ ਆਹੀ ਚੀਜ਼ ਤੀ ਬਾਈ। ਠੀਕ ਆ, ਉਹ ਵੀ ਸੇਮ ਚੀਜ਼ ਤੀ ਉਹਦੇ, ਯਾਨੀ ਕਿ ਟਾਇਰ ਪਿਛਲੇ, ਉਹ ਟਰੈਕਟਰ ਵੀ ਥੋੜ੍ਹਾ ਰੇਟ 'ਚ ਮਹਿੰਗਾ ਤਾਂ ਉਹ ਨੰਬਰ ਥੋੜ੍ਹਾ ਨੰਬਰ ਦਾ ਫਰਕ ਪੈ ਜਾਂਦਾ ਬਾਈ। ਤੇ ਬਾਕੀ ਰਮੀ ਵੀਰੇ ਫਿਰ ਚੱਲੀਏ ਆਪਾਂ ਵੀ, ਟਾਈਮ ਹੋ ਗਿਆ ਬਾਈ ਸਾਡਾ ਵੀ ਜਾਣ ਦਾ।
ਚਲੋ ਵੀਰੇ ਚਲੋ। ਬੱਦਲਵਾਈ ਵੀ ਹੋ ਗਈ ਦੋ।
ਹੈਂ
ਚੰਡੀਗੜ੍ਹ ਪੂਰਾ ਮੀਂਹ ਪੈਂਦਾ, ਮਹਾ ਬੱਦਲਵਾਈ ਵੀ ਹੋ ਗਈ।
ਚੰਡੀਗੜ੍ਹ? ਹਾਂ ਬਾਈ, ਚੰਡੀਗੜ੍ਹ ਸਾਡੇ ਪੂਰਾ ਮੀਂਹ ਪਿਆ, ਬੱਦਲ ਬਾਈ ਸਾਡੇ ਵੀ ਫੁੱਲ ਹੋਈ ਹੋਈ ਆ, ਮੀਂਹ ਦੇ ਸਾਰ ਬਣੇ ਹੋਏ ਆ, ਸ਼ਾਇਦ ਮੀਂਹ ਪੈ ਜਾਵੇ ਮਾੜਾ ਮੋਟਾ। ਤੇ ਬਾਕੀ ਠੀਕ ਆ ਬਾਈ ਜੀ, ਬਲੌਗ ਦੇ ਵਿੱਚ ਇੰਨਾ ਹੀ। ਤੇ ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਕਨੈਕਟ ਕਰਿਆ ਕਰੋ ਬਾਈ ਆਪਣੇ ਨਾਲ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਤੇ ਦੱਸਦੇ ਕਰੋ ਬਾਈ ਕੀ ਹਿਸਾਬ ਕਿਤਾਬ ਹੈ। ਬਾਕੀ ਚਲੋ ਸੌਦਾ ਮੌਕੇ ਦਾ ਹੁੰਦਾ ਬਾਈ, ਦੇਖ ਕੇ ਚੀਜ਼। ਠੀਕ ਹੈ ਜੀ, ਬਹੁਤ ਸਾਰੇ ਵੀਰ ਬਾਈ ਪਾਉਂਦੇ ਵੀ ਆ ਫੋਟੋਆਂ ਵੀਡੀਓ ਆਪਾਂ ਨੂੰ, ਤੇ ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆਪਾਂ ਬਾਈ ਜਾ ਕੇ ਟਰੈਕਟਰ ਦਾ ਤੇ ਜੋ ਵੀ ਚੀਜ਼ ਆ ਬਾਈ ਸੌਦਾ ਵੀ ਕਰਦੇ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਠੀਕ ਹੈ ਜੀ, ਬਾਕੀ ਜਿਹੜੇ ਵੀਰ ਆਪਾਂ ਨੂੰ ਬਾਈ ਬਾਹਰਲੇ NRI ਵੀਰ ਦੇਖਦੇ ਆ, ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਆ ਤੇ ਤੁਹਾਡੀ ਵੀਡੀਓ ਵਧੀਆ ਲੱਗਦੀਆਂ ਬਾਈ, ਸਭ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਠੀਕ ਹੈ ਜੀ, ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਕਿਸੇ ਹੋਰ ਵਲੌਗ ਦੇ ਵਿੱਚ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।